我。 ਕੀ ਮਾਮਲਾ ਹੈ ਨਾ ਭਈ ਡਾਕਟਰ ਇਕਮਦੀਪ ਸਿੰਘ ਤੇ ਲੋਕ ਨੂੰ ਬਿਟਾਲਾ ਐਮਰਜੈਂਸੀ ਸਾਡੇ ਕੋਲ ਚਾਰ ਕੇਸ ਆਏ ਸੀਗੇ ਅੱਜ ਗਨਸ਼ਾਟ ਅਲੈਜਬ ਗਨਸ਼ਾਟ ਦੀ ਸਪੀਡ ਨਾਲ ਇੱਕ ਅੰਗਰੇਸ ਸਿੰਘ ਆਇਆ ਸਾਡੇ ਕੋਲ ਆ ਪਿਤਾ ਨਾਮ ਬੁੱਢਾ ਸਿੰਘ ਤੇ ਪਿੰਡ ਵਿਠਵਾ ਤੋਂ ਇੱਕ ਹੈ ਸੁਰਿੰਦਰ ਸਿੰਘ ਆ ਪੁੱਤਰ ਸੁਰਤਾ ਸਿੰਘ ਪਿੰਡ ਵਿਠਵਾ ਤੋਂ ਇਹ ਦੋਨੋਂ ਦੀ ਹਾਲਤ ਕਾਫੀ ਗੰਭੀਰ ਸੀਗੀ ਇਹਨਾਂ ਨੂੰ ਆਪ ਰੈਫਰ ਕੀਤਾ ਗੁਰੂ ਨਾਨਕ ਹਸਪਤਾਲ ਅਮਰਸਰ ਉਸ ਤੋਂ ਬਾਅਦ ਸਾਡੇ ਕੋਲ ਕੇਸ ਆਇਆ ਇੱਕ ਬਲਜੀਤ ਸਿੰਘ ਪੁੱਤਰ ਮੋਤਾ ਸਿੰਘ ਪਿੰਡ ਵਿਠਵਾ ਤੇ ਚਮਚੇਰ ਸਿੰਘ ਪੁੱਤਰ ਨਰਿੰਦਰ ਸਿੰਘ ਪਿੰਡ ਵਿਠਵਾ ਇਹ ਸਾਡੇ ਕੋਲ ਬਰੌਡਡ ਆਏ ਨੇ ਇਹਨਾਂ ਦੀ ਆਪਾਂ ਬਾਡੀ ਸ਼ਿਫਟ ਕਰਵਾਈ ਹੈ ਪੋਸਮਾਰਟਮ ਜੀ ਤੇ ਬਾਕੀ ਇਹਦੀ ਕਾਰਵਾਈ ਉਸ ਤੋਂ ਬਾਅਦ ਫੂਰ ਪ੍ਰੋਪਰ ਕਾਰਵਾਈ ਤੋਂ ਬਚੜ ਕੋਰ ਨੂੰ ਲੇਕੀ ਜਿੱਦਿ ਦੇਖਿਆ ਜਦੋਂ ਸਿੰਘ ਇਹਨਾਂ ਨੂੰ ਗ੍ਰਾਮਣ ਕੀਤਾ ਪਹਿਲੀ ਮਗਰਮੀ ਨਾ ਪਰ ਕਈ ਨਜ਼ਰ ਵਿੱਚ ਗਨ ਸ਼ਾਟ ਲੱਗਦਾ ਹੈ ਬਾਕੀ ਫੋਰਨ ਬੋਡੀਏ ਇਹ ਜਦੋਂ ਪ੍ਰੋਪਰ ਰਿਪੋਰਟ ਹੁੰਦੀ ਹੈ ਜਦੋਂ ਪ੍ਰੋਪਰਟੀ ਤਿਆਰ ਹੋ ਗਈ ਉਦੋਂ ਕਨਫਰਮ ਹੋਏਗਾ ਨਾਲ ਬਾਕੀ ਵੀ ਹਿਸਟਰੀ ਹੈਗੀ ਹੈ ਲੜਾਈ ਝਗੜੇ ਦੀ